ਸ੍ਰੀ ਵਾਹਿਗੁਰੂ ਸਾਹਿਬ ਜੀ। ਜੈਤਸਰੀ ਮਹੱਲਾ ਸਿਫਤ ਕਿਰਪਾਵਾਂ ਨੂਰ ਅਰਸੋ ਕੁਰਸੋ ਚੱਟੀਐ, ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕੱਟੀਐ।
ਖਾਲਸਾਹੀ ਜਾਹੋ ਜਲਾਲ ਦੇ ਪ੍ਰਤੀਕ ਕੌਮੀ ਤਿਉਹਾਰ ਹੋਲਾ ਮਹੱਲਾ ਦੇ ਦੂਜੇ ਅਤੇ ਅਹਿਮ ਪੜਾਅ ਦੀ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਸ੍ਰੀ ਅਖੰਡ ਪਾਠ ਸਾਹਿਬ ਦੇ ਪਾਠ ਦੇ ਨਾਲ ਅੱਜ ਆਰੰਭਤਾ ਹੋਈ। ਇਸ ਮੌਕੇ ਸ਼੍ਰੋਮਣੀ ਕਮੇਟੀ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ, ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਗਿਆਨੀ ਸੁਲਤਾਨ ਸਿੰਘ ਵਿਸ਼ੇਸ਼ ਤੌਰ ਤੇ ਮੌਜੂਦ ਰਹੇ। ਇਸ ਮੌਕੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਅਤੇ ਸ਼੍ਰੋਮਣੀ ਕਮੇਟੀ ਪ੍ਰਧਾਨ ਨੇ ਸੰਗਤਾਂ ਨੂੰ ਮੁਬਾਰਕਬਾਦ ਵੀ ਦਿੱਤੀ। ਇਸ ਮੌਕੇ ਪ੍ਰਧਾਨ ਸ਼੍ਰੋਮਣੀ ਕਮੇਟੀ ਪ੍ਰਧਾਨ ਵੱਲੋਂ ਨਵੇਂ ਬਣਾਏ ਗਏ ਜੋੜਾ ਘਰ, ਜਥੇਦਾਰ ਸਾਹਿਬ ਦੀ ਰਿਹਾਇਸ਼ ਘਰ ਦਾ ਵੀ ਉਦਘਾਟਨ ਕੀਤਾ ਗਿਆ।
ਅੰਮ੍ਰਿਤਸਰ ਸਾਹਿਬ ਜੀ ਦੇ ਦਰਸ਼ਨ ਦੀਵਾਨ ਚੌਂਕੀਆਂ ਝੰਡੇ ਬੁੰਗੇ, ਜੁਗੋ ਜੁਗ ਅਟਲ ਧੁਜ ਕਾ ਜੈਕਾਰ ਬੋਲੋ ਜੀ। ਵਾਹਿਗੁਰੂ। ਸਿੱਖਾਂ ਦਾ ਮਨ ਨੀਵਾ, ਮਰਦ ਪੁੱਤਰੀ ਮਰਦ ਪਤ ਦਾ ਰਾਖਾ ਵਾਹਿਗੁਰੂ। ਹੇ ਅਕਾਲ ਪੁਰਖ, ਆਪਣੇ ਪੰਥ ਦੇ ਸਦਾ ਸਹਾਈ ਦਾਤਾ ਜੀਓ।
ਤਾਂ ਜਿਹੜੀ ਹੈ ਉਹ ਅ, ਕੀਤੀ ਗਈ ਹੈ ਅਰਦਾਸ ਜਿਹੜੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਲੇ ਮਹੱਲੇ ਦੀ ਆਰੰਭਤਾ ਤਾਂ ਵੀਹ ਮਾਰਚ ਨੂੰ ਸ਼ੁਰੂ ਹੋ ਗਈ ਸੀ, ਜਦੋਂ ਰਾਤ ਦੇ ਦੀਵਾਨਾਂ ਵਿੱਚ ਨਗਾਰੇ ਵਜਾ ਕੇ ਇਸ ਪਵਿੱਤਰ ਪਵਿੱਤਰ ਤਿਉਹਾਰ ਦੀ ਸ਼ੁਰੂਆਤ ਕੀਤੀ ਸੀ। ਕੱਲ੍ਹ ਪਹਿਲਾ ਜਿਹੜਾ ਪੜਾਅ ਸੀ ਉਹਦੀ ਸਮਾਪਤੀ ਹੋਈ। ਅੱਜ ਅੰਮ੍ਰਿਤ ਵੇਲੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਸ੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਹੋਏ, ਜਿਨ੍ਹਾਂ ਦੇ ਕੱਲ੍ਹ ਨੂੰ ਭੋਗ ਪਾਏ ਜਾਣਗੇ ਪਰਸੋਂ ਨੂੰ। ਔਰ ਭੋਗਾਂ ਤੋਂ ਬਾਅਦ ਫਿਰ ਦੁਪਹਿਰ ਬਾਰਾਂ ਵਜੇ ਅਰਦਾਸ ਕਰਕੇ ਮਹਾਨ ਨਗਰ ਕੀਰਤਨ ਦੇ ਰੂਪ ਦੇ ਵਿੱਚ ਉਹ ਸਾਰੀਆਂ ਪੰਥ ਦੀਆਂ ਜਥੇਬੰਦੀਆਂ ਅਤੇ ਸਮੁੱਚਾ ਪੰਥ ਫਿਰ ਇਕੱਤਰ ਹੋ ਕੇ ਇਸ ਮਹੱਲੇ ਸ਼ਾਮਲ ਹੋਊਗਾ, ਜਿਹਦੀ ਫਿਰ ਜਾ ਕੇ ਸਮਾਪਤੀ ਨਿਹੰਗ ਸਿੰਘਾਂ ਦੀਆਂ ਸਰਮੌਰ ਜਥੇਬੰਦੀਆਂ ਉਹ ਗੱਤਕਾ ਖੇਡ ਕੇ ਉੱਥੇ ਕਰਦੀਆਂ। ਸੋ ਮੈਂ ਜਿੱਥੇ ਬਹੁਤ ਬਹੁਤ ਵਧਾਈ ਦਿੰਦਾ, ਉੱਥੇ ਕਾਮਨਾ ਵੀ ਕਰਦਾ। ਆਹ ਜਿਹੜੇ ਹੁਣ ਤਿੰਨ ਦਿਨ ਆ, ਚੌਵੀ, ਪੱਚੀ ਅਤੇ ਛੱਬੀ, ਇਹਨਾਂ ਦੇ ਵਿੱਚ ਮਹਾਨ ਜਿਹੜੇ ਆ ਅੰਮ੍ਰਿਤ ਸੰਚਾਰ ਵੀ ਹੋਣੇ ਆ। ਅਤੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਜਿਹੜੇ ਅੰਮ੍ਰਿਤ ਬੁਲਾਕੀ ਉਹ ਵੱਧ ਤੋਂ ਵੱਧ ਚੌਵੀ, ਪੱਚੀ, ਛੱਬੀ ਤਰੀਕ ਨੂੰ ਪਹੁੰਚਣ। ਇੱਕ ਕਿਉਂਕਿ ਗਾਹਾਂ ਵਿਸਾਖੀ ਦਾ ਦਿਹਾੜਾ ਆ ਜਾਣਾ ਤੇ ਸਾਹਿਬ ਗੁਰੂ ਅਮਰਦਾਸ ਪਾਤਸ਼ਾਹ ਦਾ ਚਾਰ ਸੌ ਪੰਜਾਹ ਉਹ ਆਪਾਂ ਸ਼ਤਾਬਦੀ ਦੇ ਰੂਪ ਦੇ ਵਿੱਚ ਜੋਤੀ ਜੋਤ ਦਿਵਸ ਮਨਾਉਣਾ ਉਸ ਪਵਿੱਤਰ ਗੋਇੰਦਵਾਲ ਦੀ ਧਰਤੀ ਦੇ ਉੱਤੇ। ਤੇ ਜਿਹਦੇ ਵਿੱਚ ਕੱਲ੍ਹ ਮੇਰੇ ਗਿਆਨ ਗੋਦਰੀ ਇਹ ਵਿਚਾਰ ਲਿਆਂਦੀ ਸੀ, ਪਿਛਲੇ ਦਿਨੀ ਅਸੀਂ ਕਿਹਾ ਸੀ ਵੀ ਅੰਮ੍ਰਿਤ ਸੰਚਾਰ ਜਿਹੜਾ ਉਹਦੇ ਵਿੱਚ ਸਿੰਘ ਸਾਹਿਬ ਆਪ ਯੋਗਦਾਨ ਪਾਉਣ, ਤੇ ਸਿੰਘ ਸਾਹਿਬਾਂ ਨੇ ਫੈਸਲਾ ਕੀਤਾ ਕਿ ਵਿਸਾਖੀ ਵਾਲੇ ਦਿਨ ਗੋਇੰਦਵਾਲ ਸਾਹਿਬ ਗੁਰਦੁਆਰਾ ਬੌਲੀ ਸਾਹਿਬ ਵਿਖੇ ਤਿੰਨੇ ਸਿੰਘ ਸਾਹਿਬਾਨ ਭਾਵੇਂ ਵਿਸਾਖੀ ਦੇ ਦਿਹਾੜੇ ਆ, ਉੱਥੇ ਮਹਾਨ ਅੰਮ੍ਰਿਤ ਸੰਚਾਰ ਹੋ ਰਿਹਾ, ਮਹਾਨ ਕੀਰਤਨ ਦਰਬਾਰ ਹੋ ਰਿਹਾ। ਉਹਦੇ ਵਿੱਚ ਕਿਉਂਕਿ ਆਉਣਾ ਤਾਂ ਉਹ ਜਾ ਕੇ ਸਤੰਬਰ 'ਚ ਆ, ਉਹ ਸਾਢੇ ਚਾਰ ਸੌ ਸਾਲਾ ਜਿਹੜੀ ਸ਼ਤਾਬਦੀ, ਪਰ ਵਿਸਾਖੀ ਵਾਲੇ ਦਿਨ ਸਿੰਘ ਸਾਹਿਬਾਨ ਆਪ ਉਸ ਅੰਮ੍ਰਿਤ ਸੰਚਾਰ ਦੇ ਵਿੱਚ ਸ਼ਾਮਲ ਹੋਣਗੇ। ਤੇ ਅਸੀਂ ਨਿਰਣਾ ਵੀ ਕੀਤਾ, ਪਿੱਛੇ ਬੈਠ ਕੇ ਮੀਟਿੰਗ ਕੀਤੀ ਸੀ ਵੀ ਘੱਟੋ ਘੱਟ ਮਹੀਨੇ 'ਚ ਇੱਕ ਵਾਰੀ ਸਿੰਘ ਸਾਹਿਬ ਆਪ ਪੰਜਾਂ ਪਿਆਰਿਆਂ ਦੇ ਵਿੱਚ ਸ਼ਾਮਲ ਹੋਣ। ਸੋ ਗੁਰੂ ਸਾਹਿਬ ਕਿਰਪਾ ਕਰਨ, ਇਸ ਧਰਤੀ ਤੋਂ ਬੰਦੇ ਦੀ ਚਾਹਨਾ ਹੁੰਦੀ ਵੀ ਕਦੋਂ ਹੋਲਾ ਮਹੱਲਾ ਆਵੇ ਤਾਂ ਮੈਂ ਅੰਮ੍ਰਿਤਧਾਰੀ ਹੋਵਾਂ। ਵੱਧ ਤੋਂ ਵੱਧ ਅੰਮ੍ਰਿਤਧਾਰੀ ਹੋਈਏ, ਗੁਰੂ ਸਾਹਿਬ ਕਿਰਪਾ ਕਰਨ, ਬਖਸ਼ਿਸ਼ ਕਰਨ, ਮਹੱਲਾ ਵੀ ਚੜ੍ਹਦੀ ਕਲਾ 'ਚ ਖੇਡਣਾ, ਸੁੱਖ ਸ਼ਾਂਤੀ ਦੇ ਨਾਲ। ਸਾਰਿਆਂ ਨੂੰ ਬੇਨਤੀ ਕਰਦਾ, ਕੋਈ ਤੈਸ਼ 'ਚ ਨਹੀਂ ਆਉਣਾ, ਕੋਈ ਹਤਾਸ਼ ਨਹੀਂ ਹੋਣਾ, ਪਿਆਰ ਤੇ ਸਤਿਕਾਰ ਦੇ ਨਾਲ ਹੀ ਸਤਿਨਾਮ ਵਾਹਿਗੁਰੂ ਦਾ ਜਾਪ ਕਰਦੇ ਉਸ ਮਹੱਲੇ 'ਚ ਵੀ ਸ਼ਾਮਲ ਹੋਣਾ। ਤੇ ਮੈਂ ਅੱਜ ਆਹ ਜਿਹੜੀ ਆਪਾਂ ਬਿਲਡਿੰਗ ਦੇ ਵਿੱਚ ਖੜ੍ਹੇ ਹਾਂ, ਇਹ ਬਹੁਤ ਖੂਬਸੂਰਤ ਇਮਾਰਤ ਗੁਰੂ ਨਾਨਕ ਨਿਸ਼ਕਾਮ ਸੇਵਾ ਜਥਾ ਜਿਹੜੇ ਬਰਮਿੰਘਮ ਵਾਲੇ ਭਾਈ ਸਾਹਿਬ ਭਾਈ ਮਹਿੰਦਰ ਸਿੰਘ ਜੀ, ਉਹਨਾਂ ਨੇ ਇੱਕ ਸਾਲ ਪਹਿਲਾਂ ਇਹਦੀ ਸ਼ੁਰੂਆਤ ਕੀਤੀ ਸੀ, ਜਿਨ੍ਹਾਂ ਵਿੱਚ ਇੰਦਰਜੀਤ ਸਿੰਘ ਜੀ ਸਾਡਾ ਬਿੱਟੂ ਤੇ ਨਾਲ ਬਾਬਾ ਸਤਨਾਮ ਸਿੰਘ ਜੀ, ਬਾਬਾ ਸੁੱਚਾ ਸਿੰਘ ਜੀ ਆਨੰਦਗੜ੍ਹ ਕਿਲ੍ਹੇ ਵਾਲੇ, ਬੜੀ ਤੇਜ਼ੀ ਦੇ ਨਾਲ ਬੜੀ ਖੂਬਸੂਰਤ ਇਹ ਜਿਹੜਾ ਥੱਲੇ ਸਾਡੇ ਖਜ਼ਾਨੇ ਦੀ ਗਿਣਤੀ, ਜੋੜਾ ਘਰ, ਫਿਰ ਕੇਸਗੜ੍ਹ ਦੇ ਸਾਰੇ ਸਮੁੱਚੇ ਦਫ਼ਤਰ, ਇਹਨਾਂ ਦੇ ਮੈਨੇਜਰ ਤੇ ਇਸੇ ਤਰਜ਼ ਦੇ ਉੱਤੇ ਸਿੰਘ ਸਾਹਿਬ ਦੀ ਰਿਹਾਇਸ਼। ਇਹ ਹਾਲੇ ਬਣ ਰਿਹਾ ਸਾਰਾ ਕਾਰਜ ਹੌਲੀ ਹੌਲੀ ਸੰਪੂਰਨ ਹੋਣਾ, ਤੇ ਇਹ ਵੀ ਮੈਂ ਸਮਝਦਾ ਅੱਜ ਇਹਦਾ ਰਸਮੀ ਤੌਰ 'ਤੇ ਉਦਘਾਟਨ ਕੀਤਾ ਗਿਆ। ਸੋ ਬਹੁਤ ਬਹੁਤ ਸਾਰਿਆਂ ਨੂੰ ਹੋਲੇ ਦੀਆਂ ਵੀ ਵਧਾਈਆਂ ਦਿੰਦਾ, ਆਹ ਨਵੀਂ ਸਾਰੀ ਜਿਹੜੀ ਬਿਲਡਿੰਗ ਆ ਇਹਦੀਆਂ ਵੀ ਵਧਾਈਆਂ ਦਿੰਦਾ, ਕਿਉਂਕਿ ਐਡਾ ਵੱਡਾ ਸਥਾਨ ਆ ਤੇ ਇਹਦੇ ਜਿਹੜੇ ਦਫ਼ਤਰ ਸੀਗੇ ਉਹ ਕਈ ਵਾਰੀ ਛੋਟੇ ਹੁੰਦੇ ਸੀ ਤੇ ਹਰ ਇੱਕ ਮਹਿਸੂਸ ਕਰਦਾ ਸੀ, ਤੇ ਹੁਣ ਗੁਰੂ ਸਾਹਿਬ ਨੇ ਕੀਤੀ ਇਹਨਾਂ ਕੋਲੋਂ ਆਪਣੀ ਇਹ ਮਹਾਨ ਸੇਵਾ ਲੈ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਫਤਿਹ। ਹੋਲੀ ਕੀਨੀ ਸੰਤ ਸੇਵ, ਰੰਗ ਲਾਗਾ ਤਲਾਲ ਦੇਵ। ਲਾਲ ਰੰਗ ਤਿਸ ਕੋ ਲੱਗਾ ਜਿਸ ਕੇ ਵਡ ਭਾਗਾ, ਮੈਲਾ ਕਦੇ ਨਾ ਹੋਵੇ ਨਹਿ ਲਾਗੈ ਦਾਗਾ। ਸਾਹਿਬੇ ਕਮਾਲ ਅੰਮ੍ਰਿਤ ਕੇ ਦਾਤੇ ਪੰਥ ਦੇ ਵਾਲੀ, ਸਰਬੰਸ ਦਾਨੀ ਕਲਗੀਧਰ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਵੱਲੋਂ ਆਪਣੇ ਪਿਆਰੇ ਖਾਲਸਾ ਪੰਥ ਜੀ ਨੂੰ ਬਖਸ਼ਿਸ਼ ਕੀਤਾ ਹੋਇਆ ਕੌਮੀ ਤਿਉਹਾਰ ਹੋਲਾ ਮਹੱਲਾ, ਜੋ ਸਮੁੱਚਾ ਹੀ ਖਾਲਸਾ ਪੰਥ ਬੜੀ ਆਣ ਸ਼ਾਨ ਅਤੇ ਜਾਹੋ ਜਲਾਲ ਚੜ੍ਹਦੀ ਕਲਾ ਦੇ ਨਾਲ ਸ੍ਰੀ ਅਨੰਦਪੁਰ ਸਾਹਿਬ ਜੀ ਵਿਖੇ ਮਨਾਉਂਦਾ ਹੈ। ਅੱਜ ਤਖਤ ਸ੍ਰੀ ਕੇਸਗੜ੍ਹ ਸਾਹਿਬ ਜੀ ਵਿਖੇ ਹੋਲੇ ਮਹੱਲੇ ਦੀ ਆਮਦ ਨੂੰ ਮੁੱਖ ਰੱਖਦਿਆਂ ਹੋਇਆਂ ਸ੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਕੀਤੇ ਗਏ ਹਨ। ਛੱਬੀ ਤਰੀਕ ਨੂੰ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਸਵੇਰੇ ਤਕਰੀਬਨ ਨੌ ਕੁ ਵਜੇ ਦੇ ਨਾਲ ਭੋਗ ਪੈਣਗੇ। ਭੋਗ ਪੈਣ ਤੋਂ ਉਪਰੰਤ ਬਾਰਾਂ ਵਜੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਜੀ ਤੋਂ ਪੰਜ ਪਿਆਰੇ ਸਿੰਘ ਸਾਹਿਬਾਨਾਂ ਦੀ ਅਗਵਾਈ ਵਿੱਚ, ਨਿਸ਼ਾਨਚੀ ਸਿੰਘਾਂ ਦੀ ਅਗਵਾਈ ਵਿੱਚ ਧੌਂਸਿਆਂ ਨਗਾਰਿਆਂ ਉੱਤੇ ਚੋਟਾਂ ਲਾ ਕਰਕੇ ਜੈਕਾਰਿਆਂ ਦੀ ਗੂੰਜ ਦੇ ਵਿੱਚ ਮਹੱਲਾ ਆਰੰਭ ਹੋਵੇਗਾ। ਔਰ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਇਹਨਾਂ ਸਮਾਗਮਾਂ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਭਰ ਕੇ, ਹਾਜ਼ਰੀਆਂ ਭਰ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੁੱਚੀਆਂ ਹੀ ਸੰਗਤਾਂ ਨੂੰ ਹੋਲੇ ਮਹੱਲੇ ਦੇ ਇਸ ਪਾਵਨ ਤਿਉਹਾਰ ਦੀਆਂ ਬਹੁਤ ਬਹੁਤ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਮੈਂ ਹੋਲੇ ਮਹੱਲੇ ਦੇ ਪਵਿੱਤਰ ਕੌਮੀ ਤਿਉਹਾਰ ਦੀ ਸਮੁੱਚੇ ਖਾਲਸਾ ਪੰਥ ਨੂੰ ਲੱਖ ਲੱਖ ਮੁਬਾਰਕਬਾਦ ਦਿੰਦਾ। ਹੋਲੇ ਮਹੱਲੇ ਦੇ ਪਵਿੱਤਰ ਦਿਹਾੜੇ ਦੇ ਸਮਾਗਮਾਂ ਦੀ ਆਰੰਭਤਾ ਤੇ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਕਰਾ ਕੇ ਕੇਸਗੜ੍ਹ ਸਾਹਿਬ ਦੀ ਧਰਤੀ ਤੇ ਆ ਕੇ ਮੈਂ ਸਮਝਦਾ ਬੜੀ ਖੁਸ਼ੀ ਹੋਈ ਆ ਔਰ ਮੈਨੂੰ ਇਸ ਗੱਲ ਦਾ ਮਾਣ ਆ ਕਿ ਖਾਲਸਾ ਪੰਥ ਦੇ ਇਸ ਜਨਮ ਭੂਮੀ ਤੇ ਹੋਲੇ ਮਹੱਲੇ ਦਾ ਤਿਉਹਾਰ ਜਿਹੜਾ ਹੈ, ਖਾਲਸਾ ਬੜੇ ਜਾਹੋ ਜਲਾਲ ਦੇ ਨਾਲ ਮਨਾ ਰਿਹਾ ਔਰ ਲੱਖਾਂ ਦੀ ਗਿਣਤੀ ਵਿੱਚ ਸੰਗਤ ਦਾ ਪਹੁੰਚਣਾ ਔਰ ਖਾਸ ਤੌਰ ਤੇ ਬੀਬੀਆਂ ਦਾ ਪਹੁੰਚਣਾ ਤੇ ਨੌਜਵਾਨਾਂ ਦਾ ਪਹੁੰਚਣਾ ਇਸ ਗੱਲ ਦਾ ਸੰਕੇਤ ਆ ਕਿ ਇਹ ਜਿਹੜੀ ਹੋਲੇ ਮਹੱਲੇ ਦੀ ਪਵਿੱਤਰ ਪਵਿੱਤਰ ਤਿਉਹਾਰ ਆ, ਇਹਦੇ 'ਚ ਖਾਲਸਾ ਪੰਥ ਕਿੰਨੀ ਸ਼ਰਧਾ ਤੇ ਆਸਥਾ ਰੱਖ ਕੇ ਇਸ ਸਮਾਗਮ ਵਿੱਚ ਹਾਜ਼ਰੀ ਭਰ ਰਿਹਾ।